ਇਹਨੂੰ ਪੁੱਛਦਾ ਭਾ ਨੂੰ। ਹੋਰ ਭਾ, ਕੀ ਹਾਲ ਆ? ਠੀਕ ਠਾਕ ਆ?
ਵਧੀਆ ਵਧੀਆ ਹਾਲ।
ਇੱਧਰ ਮੁੰਡਾ ਨਹੀਂ ਵੇਖਿਆ ਮੈਂ ਜਾਂਦਾ?
ਵੇਖਿਆ ਜਾਂਦਾ, ਸਮਾਨ ਜਿਹਾ ਫੜਿਆ ਸੀ ਹੱਥ 'ਚ ਉਹਨੇ।
ਹਾਂ।
ਐ ਨੂੰ ਜਾਣ ਡਿਆ।
ਨਾਲ ਕੋਈ ਮੁੰਡਾ ਵੀ ਇਕੱਲਾ ਸੀ?
ਨਾਲ ਮੁੰਡਾ ਸੀ ਉਹਦੇ।
ਕੀ ਫੜਿਆ ਹੱਥ 'ਚ ਉਹਨੇ?
ਪਤਾ ਨਹੀਂ, ਸਮਾਨ ਜਿਹਾ ਫੜਿਆ ਸੀ ਉਹਨਾਂ ਤੇ ਜਾਣ ਡਿਆ ਮੁੰਡੇ ਦੇ ਨਾਲ।
ਹੱਦ ਹੋਈ ਇਹ ਮੁੰਡੇ ਦੀ, ਮੈਂ ਨਾ ਸੇ ਘਰੋਂ ਨਿਕਲਿਆ ਸੀ, ਲੱਭਣ ਡਿਆ, ਸਵੇਰ ਦਾ ਲੱਭਣ ਡਿਆ ਇਹਨੂੰ ਮੈਂ।
ਹਾਂ, ਗੁੱਸੇ 'ਚ ਬੜਾ, ਕੀ ਗੱਲ ਆ?
ਗੁੱਸੇ 'ਚ ਕੀ ਹੋਣਾ, ਸਵੇਰ ਦਾ ਘਰੋਂ ਨਿਕਲਿਆ ਸੀ ਨਾ, ਕੋਈ ਫੋਨ ਨਹੀਂ ਮਗਰ ਵੀ ਕਿੱਥੇ ਬੈਠਾ ਜਾ ਕੇ, ਕੋਈ ਪੜ੍ਹਾਈ ਦਾ ਫਿਕਰ ਨਹੀਂ ਆ, ਕੋਈ ਕੰਮ ਨਹੀਂ ਵੀ ਇਹਦੇ ਪੱਠੇ ਮਈ ਨੂੰ ਪਾ ਲਾ ਮਾਸਾ ਕਿਤੇ, ਸਾਰੀ ਦਿਹਾੜੀ ਕੁੱਤੇ ਨੂੰ ਫਿਰਦਾ ਰਹਿੰਦਾ ਵਾ।
ਹਾਂ। ਹਾਂ। ਇੱਕ ਗੱਲ ਤੈਨੂੰ ਮੈਂ ਦੱਸ ਦਿੰਦਾ।
ਹਾਂ।
ਮੁੰਡਾ ਜਵਾਨ ਆ, ਸੋਚ ਕੇ ਆਖੀ ਸਮਝ ਕੇ, ਤੇ ਗੁੱਸੇ ਬੜੇ ਨਿਆਣਿਆਂ ਦੇ ਵਿੱਚ।
ਕਿਤੇ ਨਹੀਂ ਉੱਡ ਚੱਲਿਆ ਕਿਤੇ, ਚੰਗਾ ਕਿਤੇ ਨਹੀਂ ਭੱਜ ਚੱਲਿਆ ਕਿਤੇ।
ਹੋਰ ਨਾ ਸਿਆਪਾ ਪਾ ਲਈ।
ਜੇ ਬਹੁਤਾ ਭੂਏ ਚੜੀ ਨਿਆਣੇ ਭੂਏ ਚੜ ਜਾਂਦੇ ਆ।
ਨਹੀਂ, ਤੂੰ ਇੰਚ ਵਾਲੇ ਹਿਸਾਬ ਨਾਲ ਆਖੀ, ਤੈਨੂੰ ਮੈਂ ਦੱਸ ਦਿੰਦਾ।
ਬਥੇਰਾ ਹਿਸਾਬ ਨਾਲ ਵੇਖ ਲਿਆ ਕਰ ਕਰ, ਇਹ ਜ਼ਿਆਦਾ ਹੀ ਤਾਂ ਇਹਦੇ ਖੰਭ ਨਿਕਲੇ, ਵੇਖੀ ਮੈਂ ਕਦੇ ਝਾੜਦਾ ਕਿਦਾਂ ਟੱਕਰ ਲੈਂਦੇ ਨੀ ਜਿਹੜੀ ਕਿ ਮੈਨੂੰ।
ਬੱਚੇ ਆ ਕੋਈ ਉਹ ਕੋਈ ਨੀ, ਬੱਚੇ ਆ, ਆਪੇ ਸਮਝ ਜਾਣਗੇ, ਕੋਈ ਗੱਲ ਨਹੀਂ।
ਬੱਚਾ ਬੱਚਾ ਕੀਤਾ ਫਿਰ ਨਿਆਣੇ ਭੂਏ ਚੜ ਜਾਂਦਾ ਵਾ, ਫਿਰ ਹੱਥੋਂ ਬਾਹਰ ਨਿਆਣੇ ਹੋ ਜਾਂਦੇ ਆ।
ਉਹ ਫਿਰ ਹੁਣ ਆਪੇ ਸਮਝ ਜਾਣਗੇ, ਕੋਈ ਗੱਲ ਨਹੀਂ, ਏਦਾਂ ਹੀ ਬੱਚੇ ਕਰਦੇ ਹੁੰਦੇ।
ਗਿਆ ਇੱਧਰ ਨੂੰ ਆ ਨਾ?
ਆ ਗਿਆ, ਇੱਧਰ ਨੂੰ ਹੀ ਆ।
ਲੱਭ ਲਿਆਂਦੇ ਇਹ ਕਿ ਦੱਸਦਾ ਇਹਨੂੰ, ਵੇਖ ਕਦਾਂ ਮੈਂ ਪਟੇ ਵਾਹੁਣਾ ਦੇ ਫੜ ਕੇ ਅੱਜ।
ਉਹ ਬੜਾ ਨਹੀਂ ਚੰਗਾ, ਇਹ ਬੜਾ ਤੱਤਾ ਫਿਰਨ ਡਿਆ, ਪਤਾ ਨਹੀਂ ਕੀ ਗੱਲ ਆ।
ਚੱਲ ਚੁੱਪ ਕਰ, ਰੋਨੀ ਕਿਉਂ ਵਾ?
ਰੋਵਾਂ ਨਾ ਤੇ ਮੰਮੀ ਕੀ ਕਰਾਂ? ਇਹਨੇ ਨਖੱਤੀ ਨੇ ਤਾਂ ਪਤਾ ਨਹੀਂ ਮੇਰੇ ਮੁੰਡੇ ਦੇ ਹੱਥ ਧੋ ਕੇ ਹੀ ਮਗਰ ਪੈ ਗਈ ਆ।
ਨਾ ਰੋ, ਕੁਛ ਨੀ ਆਂਦਾ ਉਹਨੂੰ, ਮੈਂ ਇੱਥੇ ਹੀ ਆ।
ਆਖਣਾ ਕਿਉਂ ਨਹੀਂ ਮੰਮੀ, ਕਿੰਨੇ ਗੁੱਸੇ 'ਚ ਉਹ ਘਰੋਂ ਗਏ ਆ, ਤੇ ਜੇ ਉਹਨਾਂ ਨੇ ਮੁੰਡੇ ਦੇ ਵੱਧ ਘੱਟ ਮਾਰਤੀ ਜਾਂ ਸੱਟ ਪਿੱਟ ਲੱਗ ਗਈ ਤੇ ਕੌਣ ਜ਼ਿੰਮੇਵਾਰ ਵਾ?
ਕੀ ਕਰਾਂ, ਉਹਨੂੰ ਤੇ ਚਵਲ ਜੀ ਨੂੰ ਸ਼ਰਮ ਹੀ ਨਹੀਂ ਹੈਗੀ, ਬੋਲਣ ਲੱਗੀ ਵੇਂਦੀ ਕੱਖ ਨਹੀਂ ਆ। ਹੈਂ, ਮੁੰਡੇ ਨੇ ਮੁੰਡਾ ਕਈ ਚੋਰੀ ਕਰਦਾ ਵੇਖਿਆ, ਉਹ ਮੁੰਡੇ ਦਾ ਨਾਂ ਲਾਤਾ ਇਹਨੇ, ਹੁਣ ਮਾਰ ਕੇ ਇੱਕ ਖਸਮ ਨੂੰ ਲੈ ਕੇ ਤੇ ਗਾਂਹ ਗਈ ਹੈਗੀ।
ਮੰਮੀ, ਆਹੋ ਤੇ ਗੱਲ ਮਾੜੀ ਆ, ਸਾਡੇ ਭਾ ਦੀ ਮੁਸੀਬਤ ਪਾ ਕੇ ਤੇ ਇਹਨੂੰ ਕੋਈ ਹੈ ਨਹੀਂ ਸ਼ਰਮ ਹਜਾ ਵੀ ਮੈਂ ਕੀ ਕੀਤਾ ਘਰ ਦੇ ਵਿੱਚ ਤੇ ਕੀ ਨਹੀਂ ਕੀਤਾ। ਇਹਨੂੰ ਨਾ ਸੱਚੀ ਗੱਲ ਪੁੱਛਦੇ ਹੀ ਆ ਨਾ ਤੇ ਇਹਨੂੰ ਮੇਰਾ ਮੁੰਡਾ ਚੰਗਾ ਨਹੀਂ ਲੱਗਦਾ, ਪਤਾ ਨਹੀਂ ਕਿਉਂ ਸੜਦੀ ਮੇਰੇ ਮੁੰਡੇ ਵੱਲ ਵੇਖ ਕੇ।
ਕੋਈ ਨੀ, ਆਉਣਾ ਤੇ ਫੇਰ ਇੱਥੇ ਹੀ ਆ ਨਾ, ਕਿੰਨਾ ਕੁ ਚਿਰ ਬਾਹਰ ਰਹੂਗੀ?
ਮੰਮੀ, ਆਵੇ ਤੇ ਚਾਹੇ ਨਾ ਆਵੇ, ਜਦੋਂ ਮੁਸੀਬਤ ਹੀ ਮੇਰੇ ਭਾ ਦੀ ਪੈ ਗਈ ਆ ਤੇ ਮੈਂ ਹੀ ਕੱਟਣੀ ਆ ਵਾ।
ਚੱਲ ਚੁੱਪ ਕਰ, ਏਦਾਂ ਨੀ ਕਰੀਦਾ ਏਦਾਂ, ਕੋਈ ਗੱਲ ਨੀ, ਮੈਂ ਘਰੇ ਹੀ ਹੈਗੀ, ਕੁਝ ਨੀ ਆਂਦਾ।
ਘਰੇ ਤੁਸੀਂ ਜਾ ਕੇ ਮਗਰ ਵੇਖੋ ਤੇ ਸਹੀ ਇੱਕ ਵਾਰੀ ਤੇ ਕੀ ਇੱਥੇ ਗਿਆ ਤੇ ਕਿੱਥੇ ਨਹੀਂ।
ਆ ਕੋਈ ਨੀ, ਮੈਂ ਵੇਹਨੀ ਹੈਗੀ।
ਹਾਏ ਹਾਏ ਨਖੱਤੀਏ, ਤੈਨੂੰ ਕੀ ਮਿਲਿਆ ਮੇਰੇ ਮੁੰਡੇ ਤੇ ਇਲਜ਼ਾਮ ਲਾ ਕੇ? ਜੇ ਗੱਲ ਜ਼ਿਆਦਾ ਵੱਧ ਗਈ ਨਾ ਤੇ ਤੈਨੂੰ ਨੀ ਮੈਂ ਛੱਡਦੀ, ਵੇਖੀ ਤੇ ਸਹੀ ਕਿੰਨਾ ਕੁ ਚਿਰ ਤੇਰਾ ਮੂੰਹ ਵੇਖੂੰਗੀ। ਤੂੰ ਜਿੰਨਾ ਚਿਰ ਘਰ 'ਚ ਕਲੇਸ਼ ਪਾ ਨਾ ਲਵੇ, ਰੋਜ਼ ਹੀ ਤੇਰਾ ਇਹੋ ਹੀ ਕੁੱਤੀ ਚੀਕਾ ਰਹਿੰਦਾ ਵਾ, ਕਦੀ ਕਿਸੇ ਗੱਲ ਤੋਂ ਨਾਂ ਲਾ ਦਿੰਨੀ, ਕਦੀ ਕਿਸੇ ਗੱਲ ਤੋਂ ਨਾਂ ਲਾ ਦਿੰਨੀ ਆ।
ਤੇ ਜੋਤੀ, ਏਦਾਂ ਕਰੀਏ, ਨਿਆਣਿਆਂ ਲਈ ਲੈ ਜਾਈਏ ਕੁਛ।
ਹਾਂਜੀ। ਨਿਆਣਿਆਂ ਲਈ?
ਆਹੋ।
ਰੋਕੋ ਇੱਥੇ ਮੋਟਰਸਾਈਕਲ, ਪਹਿਲਾਂ ਮੇਰੀ ਗੱਲ ਸੁਣੋ।
ਹਾਂ ਦੱਸ, ਕੀ ਗੱਲ ਵਾ?
ਥੱਲੇ ਉਤਰੋ, ਦੱਸਦੀ ਤੁਹਾਨੂੰ ਮੈਂ ਗੱਲ ਵੀ।
ਨਹੀਂ ਕਿਉਂ?
ਉਤਰੋ ਹਾਂ ਪਹਿਲਾਂ, ਮੇਰੀ ਗੱਲ ਸੁਣੋ।
ਹਾਂ, ਦੱਸ।
ਨਹੀਂ, ਨਿਆਣਿਆਂ ਲਈ ਕੀ ਖਾਣਾ ਵਾ? ਅੱਗੇ ਉਹਨਾਂ ਦੇ ਘਰ ਭਰੀ ਜਾਂਦੇ, ਤੁਸੀਂ ਉਹਦੇ ਭੂਆ ਦੇ ਮੁੱਠੇ ਦੇ ਪੈਸੇ ਦੇਈ ਜਾਂਦੇ, ਉਹ ਥੋੜੇ ਆ।
ਨਹੀਂ, ਐਵੇਂ ਕੀ ਜੋਤੀ ਰੌਲੀ ਪਾਉਂਦੀ ਰਹਿੰਦੀ, ਕੀ ਭੂਆ ਨੂੰ ਕੀ ਦੇਤਾ ਦੱਸ?
ਆ ਖਾਣ ਲਈ ਲੈ ਜਾਈਏ, ਖਾ ਅੱਗੇ ਥੋੜਾ ਕੋ ਖਾਂਦੇ ਆ, ਉਹਨਾਂ ਦੇ ਢਿੱਡ ਹੀ ਨਹੀਂ ਭਰਦਾ ਖਾ ਖਾ ਕੇ।
ਨਹੀਂ, ਜੇ ਉੱਥੇ ਆਪਾਂ ਜੇ ਜਾਣਾ ਵਾ ਤੇ ਕਿੰਨੇ ਕਿੰਨੇ ਦਿਨਾਂ ਬਾਅਦ ਆਏ ਆ ਆਪਾਂ, ਤੇ ਜੇ ਨਿਆਣੇ ਲੈ ਜਾਂਗੇ ਬਹੁਤ ਕੀ ਹੋ ਚੱਲਿਆ?
ਤੇ ਫੇਰ ਆਏ ਆ, ਨਿਆਣੇ ਬੜੇ ਤੁਹਾਡੇ ਆਪਣੇ ਆ ਨਾ, ਨਿਆਣਿਆਂ ਲਈ ਕੋ ਖਾਣਾ ਬੜਾ ਤੁਹਾਨੂੰ ਨਿਆਣਿਆਂ ਦਾ ਹੇਰਵਾ ਆਉਣ ਡਿਆ ਵਾ।
ਤੇ ਲੈ ਨਿਆਣੇ ਆਪਣੇ ਆ, ਨਿਆਣੇ ਹੋਰ ਕਿਹਦੇ ਦੱਸ?
ਜਾ ਜਾ, ਉਹ ਆਪਣਾ ਨੀ ਕੋਈ ਵੀ ਸਮਝਦਾ ਹੁੰਦਾ, ਸਾਰੇ ਖਾਣ ਦੇ ਯਾਰ ਵਾ।
ਆਪਣਾ ਕਿਉਂ ਨਹੀਂ ਸਮਝਦਾ? ਤੇ ਭੂਆ ਆਪਣਾ ਸਮਝਦੀ ਤੇ ਭੂਆ ਆਪਾਂ ਨੂੰ ਇੱਥੇ ਲੈ ਕੇ ਆਈ ਆ।
ਤੁਸੀਂ ਨਾ ਚੁੱਪ ਕਰਕੇ ਤਾਂ ਲੈ, ਮੈਨੂੰ ਪਤਾ ਕਿਹੜੇ ਕੰਮ ਨੂੰ ਲੈ ਕੇ ਆਈ ਆ।
ਤੇ ਕੀ ਕੰਮ ਨੂੰ ਲੈ ਕੇ ਆਈ ਦੱਸ?
ਮੈਨੂੰ ਤੁਸੀਂ ਅੰਨੀ ਨਾ ਸਮਝੋ, ਮੈਨੂੰ ਦੇਖਦਾ ਸਭ ਕੁਝ।
ਤੂੰ ਐਵੇਂ ਰੌਲਾ ਨਾ ਪਾਈ ਜਾ, ਇੱਥੋਂ ਅੱਡੇ ਤੋਂ ਜਾਂਦੇ ਕੋਲ ਲੈ ਨੇ ਨਿਆਣਿਆਂ ਦੇ, ਐਵੇਂ ਰੌਲਾ ਪਾਈ ਜਾਂਦੀ ਤੂੰ।
ਚੁੱਪ ਕਰਕੇ ਤੇ ਤੁਰੇ ਚਲੋ ਤੁਸੀਂ, ਜਾਂਦਿਆਂ ਲੈ ਚਲੇ, ਬੜਾ ਤੁਹਾਨੂੰ ਪਿਆਰ ਆਉਣ ਡਿਆ ਅੱਜ ਨਿਆਣਿਆਂ ਤੇ।
ਨਹੀਂ ਸਦੈਣੇ, ਜਦੋਂ ਕੋਈ ਘਰੋਂ ਜੀ ਗਿਆ ਹੋਵੇ ਨਾ ਤੇ ਜਦੋਂ ਘਰ ਆਵੇ ਵਾਪਸ ਤੇ ਨਿਆਣਿਆਂ ਨੂੰ ਉਡੀਕ ਹੁੰਦੀ ਆ ਕਿ ਆਉਣਾ ਉਹਨਾਂ ਨੇ ਤੇ ਕੋਈ ਨਾ ਕੋਈ ਖਾਣ ਪੀਣ ਨੂੰ ਲੈ ਕੇ ਆਉਣਗੇ ਸਾਡੇ ਲਈ।
ਉਹ ਤੁਹਾਡੇ ਤੇ ਘਰ ਦੇ ਡੈਣ ਹੋਏ ਆ, ਇਹ ਤੇ ਸਾਰਾ ਟੱਬਰ ਇੰਨਾ ਹਲਕਾਇਆ ਫਿਰਦਾ, ਇਹਨਾਂ ਗਾੜੀ ਤੇ ਸਬੂਤਾ ਬੰਦਾ ਲੂਣ ਲਾ ਕੇ ਰੱਖ ਦੋ ਨਾ, ਇਹ ਤੇ ਉਹ ਵੀ ਚੱਬ ਜਾਣਾ।
ਓਏ ਜੋਤੀ, ਐਵੇਂ ਰੌਲੀ ਨਾ ਪਾਈ ਜਾ।
ਤੁਸੀਂ ਨਾ ਚੁੱਪ ਕਰਕੇ ਮੋਟਰਸਾਈਕਲ ਤੋਰੋ, ਜੇ ਖੜਨਾ ਖੜਨਾ ਤੇ ਮੈਨੂੰ ਵਾਪਸ ਫੇਰ ਉੱਥੇ ਛੱਡ ਆਓ ਵੀ, ਜੇ ਆਹ ਕਰਨਾ ਤੇ।
ਜਾ ਚੱਲ ਜਾ, ਮੈਂ ਚੱਲਿਆ ਫਿਰ, ਜਾ ਚੱਲ ਜਾ।
ਚੱਲ ਜਾ ਚੱਲ ਜਾ, ਹੁਣ ਅੱਧ ਚ ਲਿਆ ਕੇ ਚੱਲ ਜਾ ਚੱਲ ਜਾ, ਲਾਇਆ ਚੁੱਪ ਕਰਕੇ ਮੋਟਰਸਾਈਕਲ ਤੇ ਕਿੱਕ ਮਾਰੋ ਤੇ ਚੱਲੀਏ ਗਾਂਹ।
ਜਦੋਂ ਵੇਖੋ ਉਦੋਂ ਤੇ ਰੌਲਾ ਪਾਉਂਦੀ ਰਹਿੰਦੀ, ਜਦੋਂ ਵੇਖੋ ਉਦੋਂ ਰੌਲਾ ਪਾਉਂਦੀ ਰਹਿੰਦੀ ਤੂੰ।
ਨਹੀਂ, ਅੱਧ ਰਾਹ ਚ ਲਿਆ ਕੇ ਤੁਸੀਂ ਤਮਾਸ਼ਾ ਲਿਆ, ਜੇ ਇਹੋ ਕੁ ਕਰਨਾ ਸੀਗਾ ਤੇ ਮੈਨੂੰ ਫਿਰ ਉੱਥੇ ਰਹਿਣ ਦਿੰਦੇ, ਮੈਨੂੰ ਕਾਹਤੋਂ ਨਾਲ ਲੈ ਕੇ ਆਏ ਜੇ?
ਤੇ ਜੇ ਲੈ ਲੈ ਜਾਂਗੇ 50-100 ਦਾ ਤੇ ਉੱਥੇ ਕੀ ਹੋ ਚੱਲਿਆ ਵਾ?
50-100 ਦਾ ਅੱਗੇ ਤੁਸੀਂ ਘੱਟ ਉਹਨਾਂ ਨੂੰ ਪੂਜਦੇ ਜੇ।
ਕੀ ਪੂਛਦਾ ਅੱਗੇ?
ਮੈਨੂੰ ਸਾਰਾ ਪਤਾ ਵਾ। ਚਲੋ ਚਲੋ, ਤੁਸੀਂ ਮਾਰੋ ਕਿੱਕ ਹੁਣ। ਗੋਡੇ ਗੋਡੇ ਠੰਡ ਵਾ ਤੇ ਇੱਥੇ ਲਿਆ ਕੇ ਰਾਹ ਦੇ ਵਿੱਚ ਮੋਟਰਸਾਈਕਲ ਰੋਕ ਦਿੱਤਾ ਪਹਿਲਾਂ।
ਤੇ ਤੂੰ ਹੀ ਆਖਿਆ ਕਿ ਮੋਟਰ ਡੱਕ, ਮੈਂ ਥੋੜੀ ਡੱਕਣ ਡਿਆ ਸੀ।
ਡੱਕਰ ਤੁਸੀਂ ਤੇ ਗੱਲ ਹੀ ਇਹੋ ਜਿਹੀ ਕਰ ਦਿੱਤੀ, ਮੈਨੂੰ ਤੇ ਚਾੜੀ ਟੱਪ ਗਿਆ ਉਸੇ ਵੇਲੇ।
ਤੈਨੂੰ ਧੱਬ ਜਿਹੜਾ ਚੜਦਾ ਤੈਨੂੰ। ਚੱਲ ਬਾਬਾ, ਨਹੀਂ ਲੈਂਦਾ। ਉਦਾਂ ਜੇ ਤੇਰੇ ਪੇਕੇ ਜਾਣਾ ਸੀ ਨਾ ਕਦੀ, ਤੂੰ ਆਹ ਡੋਡੀਆਂ ਵੀ ਲੈ ਜਾ, ਆਹ ਕੇਲੇ ਵੀ ਲੈ ਲਾ, ਆਹ ਫਲਾਨੀ ਚੀਜ਼ ਵੀ ਲੈ ਲਾ, ਤੇ ਸਭ ਕੁ ਤੂੰ ਉਧਰ ਨੂੰ ਲੈ ਕੇ ਤੇ ਇੱਥੇ ਲੈਣ ਲੱਗਿਆ ਤੈਨੂੰ 50 ਰੁਪਏ ਖਰਚੇ ਤੈਨੂੰ ਮੌਤ ਪੈਂਦੀ ਤੈਨੂੰ।
ਆਹੋ, ਪੇਕਿਆਂ ਦੇ ਤੇ ਬੜੇ ਦੁਖਦੇ ਤੁਹਾਨੂੰ, ਉਹ ਤੇ ਬੜੇ ਤੁਹਾਡੇ ਡੇਲਿਆਂ ਥਾਣੀ ਨਿਕਲ ਗਏ ਉਸੇ ਵੇਲੇ।
ਡੇਲਿਆ ਥਾਣੇ ਨਿਕਲ ਗਏ ਆ। ਚੱਲ ਚੱਲ ਬਹਿ।
ਚਲੋ ਚਲੋ ਜੇ ਜਾਣਾ। ਬਹਿ, ਕਿੱਡੇ ਹੁਣ ਵੀ ਔਖੇ ਹੋਣ ਡਏ ਆ, ਬਹਿ ਇੱਥੇ ਕਿੱਡਾ ਸਾਨ ਕਰਨ ਡਏ ਮੈਨੂੰ। ਅਲੇ ਖੜਨਾ ਖੜਨਾ ਉਹਨਾਂ ਲਈ।
ਆ ਬੈਠੀ, ਰੌਲਾ ਨਾ ਪਾਈ ਜਾ।
ਉਹ ਚੱਲੋ ਹੁਣ।
ਹੋਰ ਦੱਸ, ਖਾਣ ਪੀਣ ਚ ਸਵਾਦ ਆਇਆ ਕਿ ਨਹੀਂ?
ਨਾ, ਵਧੀਆ ਆਇਆ ਸਵਾਦ। ਖਾਣ ਪੀਣ ਵਾਲੀ ਚੀਜ਼ ਸਵਾਦ ਕਿਉਂ ਨਹੀਂ ਆਉਣਾ, ਸਵਾਦ ਆਇਆ ਕਿ।
ਚੱਲ ਭਰਾ, ਸ਼ੁਕਰ ਆ ਤੈਨੂੰ ਵੀ ਸਵਾਦ ਲੱਗਾ ਕੋ।
ਹੋਰ ਸੁਣਾ, ਸਕੂਲੇ ਨਹੀਂ ਗਿਆ ਅੱਜ?
ਮੈਨੂੰ ਤੇ ਆਖੀ ਜਾਂਦਾ ਵਾ, ਤੂੰ ਕੰਮ ਤੇ ਕਿਉਂ ਨਹੀਂ ਗਿਆ ਅੱਜ?
ਠੰਡ ਹੀ ਬੜੀ ਯਾਰ, ਅੱਜ ਕੰਮ ਤੇ ਜੀ ਨਹੀਂ ਕੀਤਾ ਜਾਣ ਨੂੰ ਤੇ।
ਬਸ ਫਿਰ ਮੈਨੂੰ ਕਿਹੜੀ ਠੰਡ ਨਹੀਂ ਲੱਗਦੀ।
ਮੇਰਾ ਤੇ ਚੱਲ ਕੰਮ ਦਾ ਕੋਈ ਗੱਲ ਨਹੀਂ, ਤੂੰ ਸਕੂਲੇ ਛੁੱਟੀ ਕਰ ਲਈ ਆ, ਉਹਦੇ ਜਾਂਦਾ।
ਚੱਲ ਭਰਾ ਕੋਈ ਨਹੀਂ, ਸਕੂਲੇ ਹੀ ਜਾਣਾ ਸਾਰੀ ਉਮਰ।
ਨਾ, ਸਕੂਲੇ ਜਾਣਾ, ਪੜੂੰਗਾ ਤੇ ਫੇਰ ਹੀ ਆ, ਪੜਿਆ ਕਰ, ਸਕੂਲੇ ਛੁੱਟੀਆਂ ਨਾ ਕਰਿਆ ਕਰ।
ਆਹੋ ਚੱਲ ਹੁਣ ਬਹਿਨੇ, ਹੁਣ ਜਾ ਕੇ ਘੜੀ ਕੁ ਰਜਾਈ ਚ ਪਵਾਂ ਘਰ, ਠੰਡ ਬੜੀ ਆ।
ਯਾਰ ਸਮਾਨ ਇੰਨਾ ਖਾਦਾ ਵਾ ਤੇ ਹੋਰ ਤਰ੍ਹਾਂ ਹੋਣ ਡਿਆ ਢਿੱਡ ਚ ਗੁਰਲ ਗੁਰਲ ਜਿਹਾ।
ਤੇ ਆ ਲੈ ਠੰਡਾ ਪੀ ਲਾ।
ਤੇ ਠੰਡਾ ਪਾ, ਮਸਾ ਮਸਾ ਪੀਏ।
ਆ ਫੜ ਪੀ। ਨਹੀਂ ਵੇਖਣ ਨੂੰ ਰੱਖਿਆ, ਦੱਸ ਪੀਨੇ ਆ ਕਿ।
ਪਾਣੀ ਪੀਆ ਪਾ, ਥੋੜਾ ਥੋੜਾ ਪੀਏ।
ਪੀ ਲਾ ਹੁਣ ਕਿ ਵੇਖੀ ਜਾਂਦਾ ਵਾ।
ਕਰਨ, ਉਹ ਤੇਰਾ ਡੈਡੀ ਤੁਰਿਆ ਆਉਂਦਿਆ ਓਏ।
ਆਹੋ।
ਕੰਮ ਕੁਮ ਮਾਮਾ ਕਰ ਲਿਆ ਕਰਕੇ ਥੋੜਾ ਬਹੁਤਾ ਕਰਾ ਲਿਆ ਕਰ ਉਹਨਾਂ, ਕਿੱਦਾਂ ਵਿਹਲਾ ਫਿਰਦਾ ਰਹਿਣਾ।
ਉਹ ਨਹੀਂ ਕਰਾ ਲਈਦਾ ਕਿਸੇ ਵੇਲੇ।
ਕਰਾ ਕਾ ਥੋੜਾ ਬਹੁਤਾ, ਪੱਠਿਆਂ ਦੱਥਿਆਂ ਦਾ ਕਰਦਾ ਕਰ ਲਾਗੋ, ਹੋਰ ਕੁੱਖ ਨਹੀਂ ਤੇ।
ਡੈਡੀ ਪਤਾ ਨੀ ਕਿਉਂ ਇੰਨੀ ਤੇਜ਼ ਤੁਰਿਆ ਆਉਣ ਡਿਆ ਈ ਉਹ।
ਆਹ ਬੜੇ ਗੁੱਸੇ ਚ ਆਉਂਦਾ ਲੱਗਦਾ ਤੇ। ਕੰਮ ਕੁਮ ਸਵੇਰ ਦਾ ਕੀਤਾ ਵਾ, ਡੰਗਰ ਪੱਠੇ ਪੁੱਠੇ ਪਾਏ, ਪਾਣੀ ਪੂਣੀ ਡਾਇਆ ਕਿ ਨਹੀਂ?
ਚੱਲ ਕੋਈ ਨੀ। ਨਹੀਂ ਯਾਰ, ਅੱਜ ਤੇ ਨਹੀਂ ਉਹ ਕੁਛ ਕੀਤਾ, ਮੈਂ ਤੈਨੂੰ ਝੂਠ ਕਹੀ ਜਾਵਾਂ।
ਤਦੇ ਠੰਡ ਉੱਤੋਂ ਹੈਗੀ ਆ, ਉਹ ਆਇਆ ਹੋਣਾ ਕਿਤੇ ਗਿਆ ਹੋਣਾ, ਤੂੰ ਮਗਰੋਂ ਕੀਤਾ ਨਹੀਂ ਹੋਣਾ ਕੋਈ, ਨਾ ਪੱਠੇ ਪਾਏ ਹੋਣੇ, ਨਾ ਪਾਣੀ ਢਾਇਆ ਹੋਣਾ। ਸਵੇਰ ਦਾ ਢਾਇਆ ਪਾਣੀ ਕਿ ਨਹੀਂ?
ਪਾਣੀ ਇੰਨੀ ਠੰਡ 'ਚ ਕੀ ਕਰਨਾ, ਮੈਨੂੰ ਤੇ ਆਹ ਠੰਡਾ ਲੰਘਣਾ, ਉਹਨਾਂ ਨੂੰ ਪਾਣੀ ਕਿੱਥੋਂ ਲੰਘਣਾ ਡੰਗਰਾਂ ਨੂੰ।
ਨਾ ਪੀਵੇ ਨਾ ਪੀਵੇ, ਢਾਉਣਾ ਚਾਹੀਦਾ। ਕੱਲ ਦਾ ਰਾਤ ਦਾ ਪਾਣੀ ਢਾਇਆ ਡੰਗਰਾਂ ਨੂੰ ਹੈ।
ਚੱਲ ਵੇਖਦੇ ਆ, ਪਹਿਲਾਂ ਇਹਨਾਂ ਤੇ ਗੱਲ ਕਰੀਏ ਕੀ ਕਹਿੰਦਾ ਡੈਡੀ।
ਗੋਹਾ ਗਾਵਾ ਕੀਤਾ ਇਕੱਠਾ ਥੱਲਿਓ ਕਿ ਨਹੀਂ? ਆਉਂਦਿਆ ਡੈਡੀ ਤੇਰਾ ਗੁੱਸੇ 'ਚ ਬੜਾ ਹੁਣ।
ਲੈ ਡੈਡੀ ਤੇ ਇੱਧਰ ਨੂੰ ਹੀ ਆ ਗਿਆ ਵਾ।
ਇੱਥੇ ਕਾਂਡਿਆ ਉੱਥੇ ਤੂੰ
ਇੱਥੇ ਕੰਡਿਆ ਸੀ ਯਾਰ ਤੂੰ ਹੈ।
ਕੁਛ ਨੀ ਡੈਡੀ, ਆ ਪੀਣ ਡਈ।
ਅਰੇ ਹਟੋ ਨੂੰ ਘਰ ਦਾ ਤਾਂ ਮੇਰੀ ਕਾ।
ਚਾਚਾ, ਕੀ ਗੱਲ ਹੋ ਗਈ? ਛੱਡ ਦੇ, ਕੀ ਗੱਲ ਇਹਨੇ ਗੁੱਸੇ 'ਚ ਆਇਆ, ਕੀ ਗੱਲ ਹੋ ਗਈ ਆ?
ਉਹ ਗੱਲ ਕੋਈ ਨਹੀਂ, ਛੱਡ ਪਰੇ ਯਾਰ, ਤੂੰ ਨਾ ਵਿੱਚ ਆਵੇ, ਸਿੱਧੀ ਗੱਲ।
ਆ ਇੱਥੇ ਬੈਠੇ ਖਾਣ ਪੀਣ ਦੇ, ਕੀ ਗੱਲ ਕੋਈ ਦੱਸ ਨਾ।
ਕਾਹਦਾ ਖਾਣ ਪੀਣ ਡੇ ਯਾਰ ਤੁਸੀਂ? ਅੱਜ ਠੰਡੇ ਪੀਂਦੇ, ਕੱਲ ਨੂੰ ਪੈਗ ਤੇ ਲਾਓਗੇ ਤੁਸੀਂ ਇਹਨੂੰ।
ਨਹੀਂ ਕਿੱਦਾਂ ਨਹੀਂ ਉਲਟੀਆਂ ਮਤਾਂ ਚਾਚਾ, ਠੰਡਾ ਡੇ ਪੀਣ ਬੈਠੇ
ਉਲਟੀਆਂ ਮਤੰਦੇ ਘਰ ਲੋਗੋ ਗਿਆ।
ਉਹ ਠੰਡਾ ਪੀਣ ਡੇ ਸੀ ਆਪਾਂ।
ਗੱਲਾਂ ਬਾਤਾਂ ਕਰਨ, ਮੈਂ ਖਾਣ ਪੀਣ ਡਿਆ ਤੇ ਇਹ ਵੀ ਆ ਗਿਆ ਚਾਚਾ, ਛੱਡ ਦੇ ਖਾਣ ਪੀਣ ਦੇ, ਕਾਹਦੀਆਂ ਗੱਲਾਂ ਕਰਦੇ ਯਾਰ?
ਕੋਈ ਠੰਡਾ ਨਹੀਂ, ਚੱਲ ਦੱਸਦਾ ਤੈਨੂੰ ਮੈਂ ਘਰ। ਲੋਕੀ ਹਨੇਰੀ ਦੀਆਂ ਗੱਲਾਂ ਕਰਦੇ ਆ। ਚੱਲ ਚੱਲ ਘਰ ਚੱਲ, ਤੈਨੂੰ ਮੈਂ ਦੱਸਦਾ ਘਰ ਚੱਲ।
ਇਹ ਵੀ ਹੱਦ ਹੋ ਗਈ ਯਾਰ, ਮੁੰਡਾ ਮੇਰੇ ਲਾਗੇ ਬਹਿ ਗਿਆ, ਕੀ ਆਖਰ ਆ ਗਈ ਇਹ ਹੈ, ਧੂ ਕੇ ਕਿੱਦਾਂ ਲੈ ਗਿਆ ਮੁੰਡੇ ਨੂੰ।
ਉਹ ਪਤਾ ਨੀ ਕੀ ਗੱਲ ਆ, ਵੀਰ ਕਰਨ ਨੂੰ ਕਿੱਦਾਂ ਧੋਈ ਆਉਣ ਡਿਆ ਗਲੋਂ ਫੜ ਕੇ।
ਉਹ ਤੁਸੀਂ ਚੱਲੋਗਾ, ਇੱਥੇ ਤੇ ਕੋਈ ਨਾ ਕੋਈ ਤਮਾਸ਼ਾ ਲੱਗਾ ਹੀ ਰਹਿਣਾ ਵਾ। ਇੱਥੇ ਇਹੋ
ਚੱਲ ਜਾਣਾ ਤਾਂ ਉੱਥੇ ਘਰ ਹੀ ਆ, ਪਹਿਲਾਂ ਵੇਖ ਤੇ ਲਈਏ ਵੀਰ ਨੂੰ, ਪੁੱਛ ਤੇ ਲਈਏ ਕੀ ਗੱਲ ਹੋਈ ਆ।
ਇੱਥੇ ਕੋਈ ਨਾ ਕੋਈ ਹੋਇਆ ਰਹਿਣਾ, ਤੁਸੀਂ ਚੱਲੋ ਚੁੱਪ ਕਰਕੇ।
ਉਹ ਰੁਕ ਜਾ ਹੁਣ, ਹਵੇ ਆ ਗਏ ਨਾ, ਪੁੱਛ ਲਈਏ ਕੀ ਗੱਲ ਵਾ।
ਇਹ ਕਿਤੇ ਥਾਂ ਥਾਂ ਤੇ ਮੋਟਰਸਾਈਕਲ ਰੋਕ ਕੇ ਬਹਿ ਜਾਣਗੇ, ਇਹਨਾਂ ਦਾ ਘਰ ਜਾਣ ਨੂੰ ਜੀ ਨਹੀਂ ਕਰਦਾ ਵੀ।
ਤੇ ਕੀ ਐਵੇਂ ਤੂੰ ਸੜਕ ਤੇ ਖਲੋ ਕੇ ਰੌਲਾ ਪਾਈ, ਇਹਨੂੰ ਪੁੱਛ ਤੇ ਲਈਏ ਹੁਣ ਉਹਨਾਂ ਨੂੰ।
ਪੁੱਛ ਲੈ ਨਾ, ਪੁੱਛ ਲੈ ਫਿਰ ਚੰਗੀ ਤਰ੍ਹਾਂ ਆਪ ਹੀ।
ਪੁੱਛ ਲਾ ਉਹਨਾਂ ਨੂੰ।
ਤਾਂ ਦੱਸਾਂ ਤੈਨੂੰ ਮੈਂ, ਘਰ ਚੱਲੀਏ।
ਉਹ ਪਾਪਾ, ਗੱਲ ਤੇ ਦੱਸੋ ਕੀ ਹੋਈ?
ਮੈਂ ਕਿਹਾ ਚੁੱਪ ਕਰਕੇ ਤੁਰ ਪਾ, ਇੱਥੇ ਤਮਾਸ਼ਾ ਲਾਈ ਸੜਕ ਤੇ, ਦੱਸਾਂ ਤੈਨੂੰ ਮੈਂ। ਚੱਲ ਚੱਲ ਘਰ,
ਬਸ।
ਚੱਲ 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 ਘਰ।
ਉਹ ਵੀਰ ਕੀ ਗੱਲ ਹੋ ਗਈ ਆ, ਮੁੰਡੇ ਨੂੰ ਕਿਉਂ ਧੋਈ ਆਉਣ ਡਏ ਜੇ?
ਓਏ ਦੱਸਦਾ ਹਰਪਾਲ, ਘਰ ਚੱਲਦੇ ਦੱਸਦਾ ਮੜੇ ਨੂੰ।
ਲੈ
ਘਰ ਜਾ ਕੇ ਗੱਲ ਕਰਿਓ, ਸੜਕ ਚੰਗੇ ਨੀ ਲੱਗੀਦਾ ਪੁੱਤ।
ਆ ਚਲੋ ਘਰ ਚਲੋ।
ਕੋਈ ਨੀ, ਘਰ ਹੀ ਆਉਣ ਲੱਗਾ ਮੰਮੀ, ਚੱਲ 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 ਘਰ ਚੱਲ,
ਮੁੰਡੇ ਨੂੰ
ਘਰ ਦੱਸਦਾ, ਚੱਲ ਕੇ ਆ ਜਾਓ ਤੈਨੂੰ ਮੈਂ ਇਹ।
ਉਹ ਨੀ ਉਹ ਚੜੇਲ ਜੀ ਨੇ ਪੌੜੇ ਪਾਏ।
ਹਾਏ ਹਾਏ, ਬਾਹਰ ਬੜਾ ਹੀ ਰੌਲਾ ਪੈਣ ਡਿਆ ਵਾ। ਲੱਭ ਗਿਆ ਮੁੰਡਾ ਲੱਗਦਾ। ਹਾਏ, ਕਿਤੇ ਮਾਰੇ ਹੀ ਨਾ ਉਹਨੂੰ, ਵੇਖਾਂ ਤੇ ਸਹੀ ਜਾ ਕੇ।
ਚੱਲ ਚੱਲ, ਦੱਸਦਾ ਤੈਨੂੰ ਮੈਂ, ਘਰ ਚੱਲ, ਆ ਜਾ ਚੁੱਪ।
ਮੈਂ ਨੀ ਜਾਣਾ।
ਮੈਂ ਕਿਹਾ ਮੈਂ ਤੈਨੂੰ ਛੱਡੋ, ਚੱਲ ਗਿਆ ਚੱਲ ਉਧਰ, ਦੱਸਾਂ ਤੈਨੂੰ ਮਜਰੀ ਕਹਾਣੀ ਜਰੀ ਕਰ।
ਵੇ ਨਾ ਕਰ, ਨਾ ਤੰਗ।
ਮਾਤਾ ਪਰਾਂ ਜਾ ਤੂੰ।
ਪਾਪਾ ਛੱਡੋ ਮੈਨੂੰ, ਮੈਂ ਸਾਰੇ ਰਾਹ ਤੁਹਾਡੇ ਵੱਲ ਵੇਹਨਾ ਆਇਆ, ਮੇਰਾ ਕਸੂਰ ਕੀ ਦੱਸੋ ਸਹੀ ਮੈਨੂੰ।
ਕਸੂਰ ਪੁੱਛ ਮੈਂ ਆਪਣੀ ਨੂੰ, ਪੈਸੇ ਘਰੇ ਕੱਢੋ ਤੂੰ।
ਕਿਹੜੇ ਪੈਸੇ ਕੱਢੇ ਮੈਂ?
ਉਹ ਪੂਜਾ ਦੇ ਕੱਢੇ ਪੈਸੇ ਤੂੰ।
ਵੇ ਉਹ ਤੇ ਆਪ ਨਖੱਤੀ ਤੁਰ ਗਈ ਆ, ਮੁੰਡੇ ਦਾ ਨਾਂ ਲਾ ਕੇ ਤੇ ਲੈ ਕੇ ਖਸਮ ਨੂੰ ਤਾਂ ਗਾਂਹ ਗਈ ਹੈਗੀ।
ਪੁੱਤ ਤੂੰ ਚੁੱਪ ਕਰ।
ਹੈ ਨਹੀਂ ਅੰਦਰ, ਮਾਰੋ ਆਵਾਜ਼ ਬਹੁਤ ਦੁਸ਼ਮਣ।
ਹੈ ਨੀ ਆ, ਚਲ
ਮੈਂ ਤੈਨੂੰ
ਓਏ ਮੈਨੂੰ ਤੇ
ਗਈ ਲੈ ਕੇ।
ਦੱਸਾਂ,
ਮੇਰੇ ਮੁੰਡੇ ਦਾ ਕਸੂਰ ਕੋਈ ਨਹੀਂ ਆ। ਮੈਂ ਬਾਰ-ਬਾਰ ਕਹਿਣ ਨਹੀਂ ਇਹੋ ਹੀ ਗੱਲ, ਮੇਰੇ ਮੁੰਡੇ ਨੇ ਪੈਸੇ ਨਹੀਂ ਕੱਢੇ। ਜੇ ਉਹ ਸੱਚੀ ਹੁੰਦੀ ਨਾ ਤਾਂ ਇੱਥੇ ਖਲੋਂਦੀ। ਆਪ ਤੇ ਉੱਜੜ ਗਈ ਨਖੱਤੀ ਉਹਨੂੰ ਨਾਲ ਲੈ ਕੇ ਕਿਸੇ ਬੰਨੇ ਤੇ ਸਾਡੇ ਗਲ ਕਲੇਸ਼ ਪਾ ਕੇ ਚਲ ਗਈ ਆ।
ਫਿਰ ਨਾ
ਉਹ ਚਲੋ ਵੀਰ, ਠੰਡੀ ਥਾਂ, ਕੀ
ਚੱਲ ਮੈਂ ਪੁੱਤ।
ਕਿੱਦਾਂ ਲਾਤਾ ਮੈਂ?
ਗੱਲ ਹੋਈ? ਚਲੋ
ਇੱਕ ਮਿੰਟ, ਇੱਕ ਮਿੰਟ, ਇੱਕ
ਉਹਨੇ
ਬਹਿ ਕੇ ਗੱਲ ਕਰ ਲਓ, ਕੀ
ਮਿੰਟ,
ਨਾਂ ਕਿੱਦਾਂ ਲਾਤਾ ਫਿਰ ਦਾ?
ਗੱਲ ਵਾ?
ਇੱਕ ਮਿੰਟ।
ਨਾ ਲਾਤਾ ਨਾ ਮੇਰੇ
ਕੱਢੇ ਤੇ ਫੇਰ ਨਾ ਲਾਇਆ ਨੇ।
ਤੁਸੀਂ ਮੈਨੂੰ ਗੱਲ ਤੇ ਦੱਸੋ ਹੋਈ ਕੀ ਆ?
ਨਹੀਂ ਮੇਰੇ ਪੁੱਤ।
ਤੁਸੀਂ ਤੇ ਆਪੇ ਰੌਲਾ ਪਾਈ ਜਾਂਦੇ, ਮੈਨੂੰ ਤੇ ਕਿਸੇ ਗੱਲ ਦਾ ਵੀ ਨਹੀਂ ਪਤਾ।
ਗੱਲ
ਉਹ ਚਲੋ ਵੀਰ, ਬਹਿ ਕੇ ਗੱਲ ਕਰ ਲਓ।
ਮੈਂ ਦੱਸਦਾ ਗੱਲ ਕੀ ਆ। ਪੂਜਾ ਦੇ ਪੈਸੇ ਕੱਢੇ ਜਿਹੜਾ ਤੁਸੀਂ 40,000 ਰੱਖਿਆ ਉਹਨੇ,
ਉਹ ਕਿਹੜੇ?
ਪੁੱਤ, ਜਿਹੜੇ ਤੂੰ ਪੈਸੇ ਉਦਣ ਵੇਖੇ ਨਹੀਂ ਬੈੱਡ ਦੇ ਉੱਤੇ, ਹਾਂ, ਜਿਹੜੇ ਤੂੰ ਬੈੱਡ ਤੇ ਪੈਸੇ ਵੇਖੇ ਸੀਗੇ, ਤੇ ਉਹ ਪੂਜਾ ਆਂਦੀ ਆ ਕਰਨ ਨੇ ਚੋਰੀ ਕਰ ਲਿਆ, ਕਰਨ ਨਸ਼ੇ ਪੱਤੇ ਕਰਨ ਲੱਗ ਪਿਆ ਵਾ, ਹੋਰ ਤੇ ਹੋਰ ਉਹਨੇ ਨਖੱਤੀ ਨੇ ਬੜੇ ਇਲਜ਼ਾਮ ਲਾਏ ਆ ਤੇਰੇ ਦੇ ਉੱਤੇ।
ਉਹ ਕੱਢੇ ਤੂੰ।
ਉਹ ਮੰਮੀ, ਹਾਂ ਕਿੱਦਾਂ ਦੀ ਗੱਲ ਹੋਈ? ਉਹਨਾਂ ਨੂੰ ਸਾਹਮਣੇ ਲਿਆਓ ਕਿ ਉਹਨਾਂ ਮੈਨੂੰ ਵੇਖਿਆ ਪੈਸੇ ਕੱਢਦੇ ਆ?
ਉਹ ਗੋਲੀ ਵੱਜਣੀ ਆ, ਸਾਹਮਣੇ ਆਉਣ ਜੋਗੀ ਨਹੀਂ ਰਹੀ, ਸਗਾਤ ਉੱਜੜ ਗਈ ਕਿਸੇ ਬੰਨੇ। ਚੱਲ ਮੇਰੇ ਪੁੱਤ ਅੰਦਰ ਚੱਲ, ਚੱਲ ਮੇਰੇ ਪੁੱਤ, ਤੂੰ ਨਾ
ਤੈਨੂੰ ਮੈਂ ਦੱਸਾਂ ਨਾ ਭੂਏ ਜਿਹੜਾ ਨਾ ਚੜਾ ਭੂਏ, ਤੂੰ ਬਚਾਏਗੀ ਬਾਅਦ ਤੂੰ।
ਉਹ ਚਲੋ ਵੀਰ, ਇੰਨੇ ਤੱਤੇ ਨਹੀਂ ਹੋਈਦਾ।
ਚਲੋ ਚੁੱਪ ਕਰ ਤੂੰ ਵੀ,
ਕਾਹਦੇ ਭੂਏ ਚੜਾਉਣ ਡਈ ਆ ਤੁਸੀਂ ਤੇ?
ਉਹ ਚਲੋ ਇੰਨੇ ਤੱਤੇ ਨਹੀਂ
ਰੌਲਾ ਨਾ ਪਾਈ ਜਾ।
ਤੁਸੀਂ ਤੇ ਐਵੇਂ ਲੋਹੇ ਲਾਖੇ ਹੋਈ ਜਾਂਦੇ ਆ।
ਹੋਈਦਾ, ਬਹੁਤ ਥਾਂ।
ਸਿਆਪਾ ਉਹਦਾ ਸਗਾਤ ਦਾ ਤੇ ਸਾਡੇ ਗਲ ਪਾਤਾ ਉਹਨੇ ਬਿਮਾਰੀ ਪੈਣੀ ਨੇ।
ਚਲੋ ਬਹੁ ਵੀਰ।
ਚੱਲ ਮੇਰਾ ਪੁੱਤ, ਚੱਲ
ਚਲੋ ਬਹਿ ਕੇ ਅੰਦਰ ਗੱਲ ਕਰੋ।
ਉਹ ਚਲੋ ਆ ਬਹਿ ਕੇ
ਚੱਲ ਮੇਰਾ ਪੁੱਤ।
ਹੱਦ ਹੋਈ ਇਹਨਾਂ ਦੇ ਟੱਬਰ ਦੀ, ਇਹਦੀ ਕਿੱਕ ਇੱਕ ਨਹੀਂ ਮੁੱਕਰੀ ਸਾਹ ਦੇੜੀ ਨਾ ਕਿੱਡਾ ਨਾ ਤਮਾਸ਼ਾ ਲਾਇਆ ਘਰ 'ਚ।
ਗੱਲ ਕਰ ਲਓ।
ਏ ਗੁਰਨਾਮ ਆਇਆ, ਹੁਣ ਨੀ ਕੁਝ ਵੀ ਕਹਿਣਾ ਮੁੰਡੇ ਨੂੰ।
ਇਹਨੂੰ ਸਿੱਧਾ ਕਰਨ ਵਾਲਾ ਆੜਾ ਵੇਖੀ ਇਹਦਾ। ਉਹ ਮਾਤਾ ਹੈ ਹੋ ਤਈ ਹੱਲੇ ਸ਼ੇਰੀਆਂ ਨਾ ਇਹਨੂੰ ਭੂਏ ਚੜਾਉਂਦੀਆਂ ਹੀ ਆ, ਮੁੜ ਕੇ ਪਛਤਾਏਂਗੀ ਬਾਅਦ ਤੂੰ।
ਤੈਨੂੰ ਵੀ ਮੈਂ ਚੜਾਇਆ ਹੋਣਾ ਵਾਂਗਾ।
ਉਹ ਚਲੋ ਛੱਡੋ ਥਾਂ, ਇੱਧਰ ਬਾਹਰ ਆਣ ਕੇ ਬਹੋ।
ਤੇ ਮੈਂ ਚੋਰੀਆਂ ਨਹੀਂ ਕਰਦਾ ਮਾਤਾ,
ਚੱਲ ਅੰਦਰ ਬਾਹਰ ਬਹਿ ਜਾ ਕੇ।
ਉਹ ਤੁਸੀਂ ਆ ਜਾਓ, ਬਾਹਰ ਆ ਜਾਓ, ਆ ਜਾਓ ਇੱਥੇ ਬਾਹਰ ਆ ਜਾਓ।
ਆਇਓ ਬਾਹਰ ਇਹਨੂੰ ਕਹਿੰਦਾ ਮੈਂ ਸਿੱਧਾ ਇਹਨੂੰ ਕਰਦਾ ਇਹਨੂੰ।
ਵੇ ਹਾਂ ਕਿੱਡਾ ਤਮਾਸ਼ਾ ਲਾਇਆ ਇਹਨਾਂ ਨੇ ਬਾਹਰ। ਦੱਸ ਆਂਢ ਗੁਆਂਢ ਸੁਣਦਾ ਹੋਊ ਤੇ ਕੀ ਸੋਚਦਾ ਹੋਊਗਾ ਵੀ ਇਹਨਾਂ ਨੇ ਆਪਣੇ ਘਰ ਰੋਜ਼ ਇਹਨਾਂ ਦਾ ਇਹੋ ਹਾਲ ਰਹਿੰਦਾ ਵਾ। ਉਹੋ ਜਿਹਾ ਮੇਰਾ ਘਰ ਵਾਲਾ ਝੁੱਡੂ ਜਿਹਨੇ ਲਿਆ ਕੇ ਤੇ ਇੱਥੇ ਬਿਠਾ ਦਿੱਤਾ ਮੈਨੂੰ। ਤੇ ਆਪਣੇ ਘਰ ਉੱਥੇ ਚੰਗੇ ਭਲੇ ਦੋ ਜਣੇ ਸੀਗੇ, ਰਿੰਨਦੇ ਪਕਾਉਂਦੇ ਤੇ ਖਾਂਦੇ ਮਜ਼ੇ ਨਾਲ ਰਹਿੰਦੇ ਹੁੰਦੇ ਸੀਗੇ। ਇੱਥੇ ਇਹਨਾਂ ਦਾ ਤੇ ਰੋਜ਼ ਇਹੋ ਕੁੱਤ ਕਲੇਸ਼ ਰਹਿੰਦਾ ਵਾ। ਅਜੇ ਆਂਦਾ ਸੀ ਰਾਹ 'ਚ ਉਹਨਾਂ ਲਈ ਖਾਣ ਲਈ ਕੁਛ ਲੈ ਜਾਈਏ, ਇਹਨਾਂ ਲਈ ਸਵਾਹ ਖਾਣ ਨੂੰ ਖਾਣਾ ਸੀਗਾ। ਇਹਨਾਂ ਦੇ ਤੇ ਅੱਗੇ ਕੁਰਕੁਰੇ ਲੇਜ ਨਿਕਲਣ ਡਏ ਆ, ਮੁੰਡੇ ਦੇ ਵਿੱਚੋਂ ਕਿੱਦਾਂ ਕੱਢਣ ਡਏ ਵੇ ਹਾਂ। ਚੱਲ ਮੈਨੂੰ ਕੀ, ਮੈਂ ਤੇ ਠੰਡ ਚੋਂ ਆਈ, ਮਜ਼ੇ ਨਾਲ ਆਪਣੀ ਚਾਹ ਬਣਾ ਕੇ ਬਹਿਨੀ ਆ। ਕਰਦੇ ਰਹਿਣ ਇਹਨਾਂ ਨੂੰ ਜੋ ਕਰਦਾ ਹੋਵੇ ਕਰਦੇ ਆ।
ਨਾ ਮੇਰਾ ਪੁੱਤ, ਤੂੰ ਕਿਉਂ ਰੋਣਾ ਵਾ? ਨਹੀਂ, ਤੂੰ ਨਹੀਂ ਰੋਣਾ ਮੇਰੇ ਪੁੱਤ ਨੇ।
ਨਹੀਂ ਮੰਮੀ, ਆਹ ਕੰਮ ਇਹਨਾਂ ਨੇ ਚੰਗਾ ਨਹੀਂ ਕੀਤਾ ਮੇਰਾ ਝੂਠਾ ਨਾਂ ਲਾ ਕੇ ਚੋਰੀ ਦਾ।
ਪੁੱਤ, ਉਹ ਤੇ ਹੈ ਹੀ ਸਗਾਤ ਏਦਾਂ ਦੀ ਆ। ਤੈਨੂੰ ਤਾਂ ਮੈਂ ਬੜੀ ਵਾਰੀ ਆਖਿਆ ਵਾ, ਜੋ ਕਰਦੀ ਆ ਨਾ ਕਰਦੀ ਰਹਿਣ ਦੇ, ਇਹਦੀ ਗੱਲ ਦੇ ਵਿੱਚ ਹੰਗਾਰਾ ਹੀ ਨਾ ਭਰਿਆ ਕਰ। ਤੂੰ ਕਾਹਨੂੰ ਉਹਦੇ ਸਗਾਤ ਦੇ ਲਾਗੇ ਜਾਣਾ ਸੀਗਾ?
ਮੰਮੀ, ਮੈਂ ਤੇ ਕੋਈ ਕਿਹਾ ਹੀ ਨਹੀਂ ਆ, ਮੈਂ ਬਸ ਗੱਲ ਹੀ ਬੁੱਝੀ ਮਾੜੀ ਜਿਹੀ, ਉਹ ਤੇ ਮੇਰੇ ਗਲ ਪੈ ਗਏ, ਨਾਲੇ ਗਾਲੀਓ ਮੇਰੀ ਬੇਇੱਜ਼ਤੀ ਵਾਧੂ ਦੀ ਕੀਤੀ। ਅੱਗੇ ਤੇ ਅੱਗੇ ਨਿੱਕੀਆਂ ਮੋਟੀਆਂ ਗੱਲਾਂ ਮੈਂ ਜਰ ਲੈਂਦਾ ਸੀ, ਪਰ ਇਹ ਥੋੜੀ ਆ ਸਾਰੇ ਪਿੰਡ ਨੂੰ ਪਾ ਲਾ ਜਾਣਾ ਵਾ ਵੀ ਆਹ ਗੱਲ ਹੋਈ ਆ।
ਗੱਲ ਜੀ ਪੈ ਗਏ ਪੁੱਤ। ਆਹ ਗੱਲ ਹੋਈ ਪੁੱਤ, ਮੈਨੂੰ ਤੇ ਆਪ ਬੜੀ ਸ਼ਰਮ ਆਉਂਦੀ ਜਦੋਂ ਪਿੰਡ 'ਚ ਇਹ ਗੱਲ ਫੈਲੀ, ਕਿਸੇ ਨੇ ਕਹਿਣਾ ਇਹਨਾਂ ਦਾ ਮੁੰਡਾ ਚੋਰ ਆ, ਕਿਸੇ ਨੇ ਲਾਗੇ ਨਹੀਂ ਖਲੋਇਆ ਕਰਨਾ। ਸਾਨੂੰ ਪਤਾ ਕਿੰਨੀ ਬੇਇੱਜ਼ਤੀ ਮਹਿਸੂਸ ਹੋਣ ਡਈ ਆ। ਤੈਨੂੰ ਕੀ ਪਤਾ?
ਨਹੀਂ ਮੰਮੀ, ਪਾਪਾ ਨੂੰ ਨਹੀਂ ਮਾਸਾ ਸਮਝ ਆਈ ਵੀ ਉਹ ਘਰ ਆ ਕੇ ਜਿਹੜੀ ਗੱਲ ਕਹਿਣੀ ਕਰ ਲੈਂਦੇ, ਉਹ ਵੀ ਝੱਟ ਮਗਰ ਲੱਗ ਜਾਂਦੇ ਉਹਨਾਂ ਦੇ।
ਪੁੱਤ, ਮੈਂ ਤੈਨੂੰ ਦੱਸਾਂ, ਇੱਥੇ ਰੌਲਾ ਰੱਪਾ ਪਿਆ ਹੀ ਬੜਾ। ਉਹਨੇ ਤੇ ਸਗਾਤ ਨੇ ਕੰਨ ਭਰਨ ਵਾਲੀ ਕੋਈ ਗੱਲ ਹੀ ਨਹੀਂ ਛੱਡੀ ਕਿਤੇ, ਇੰਨਾ ਉਹਨੇ ਘਰ ਸਿਰ ਦੇ ਉੱਤੇ ਚੁੱਕ ਲਿਆ ਨਾ, ਮੇਰੀ ਤੇ ਕੋਈ ਪੇਸ਼ ਹੀ ਨਹੀਂ ਚੱਲੀ ਪੁੱਤ। ਤੇਰੇ ਪਾਪਾ ਨੇ ਉਹਦੀ ਚੁੱਕਣਾ ਦੇ ਵਿੱਚ ਆਣ ਕੇ ਨਾ ਤੇ ਦਵਾ ਦਵ ਤੇਰੇ ਮਗਰ ਦੌੜ ਗਏ ਤੈਨੂੰ ਲੱਭਣ। ਤੈਨੂੰ ਕੀ ਪਤਾ ਵਾ, ਮੇਰੇ ਤੇ ਇੱਥੇ ਘਰ ਸਾਹ ਸੁੱਕੇ ਸੀਗੇ ਵੀ ਪਤਾ ਨਹੀਂ ਇਹਨੇ ਕਿੰਨਾ ਕੁ ਮੁੰਡੇ ਨੂੰ ਮਾਰਨਾ ਤੇ ਕਿੰਨਾ ਕੁ ਨਹੀਂ ਮਾਰਨਾ।
ਉਹੋ ਜਿਹਾ ਉਹ ਲਾਈ ਲੱਗ ਸਗਾਤ ਜਿਹੜਾ ਉਹਨੂੰ ਲੈ ਕੇ ਤੇ ਉਸੇ ਵੇਲੇ ਉੱਡ ਗਿਆ। ਉਹਨੂੰ ਨਹੀਂ ਦੇਖਦਾ ਵੀ ਮੈਂ ਘਰ ਦੇ ਵਿੱਚ ਵੇਖਾਂ ਕੀ ਬਣ ਡਿਆ ਤੇ ਕੀ ਨਹੀਂ ਬਣ ਡਿਆ। ਜੇ ਤੇਰੇ ਵੱਧ ਘੱਟ
ਨਹੀਂ, ਹੁਣ ਲਿਆਓ ਹਾਂ ਮੇਰੇ ਸਾਹਮਣੇ ਉਹਨਾਂ ਨੂੰ, ਮੇਰੇ ਸਾਹਮਣੇ ਕਰਾਓ ਹਾਂ, ਮੈਂ ਪੁੱਛਦਾ ਕਿਹੜੇ ਪੈਸੇ ਖੜੇ ਮੈਂ ਉਹਨਾਂ ਦੇ।
ਪੁੱਤ, ਉਹਨੇ ਨਹੀਂ ਸਾਹਮਣੇ ਆਉਣਾ ਨਾ, ਉਹਨੂੰ ਮਸਾ ਸ਼ਰਮ ਹਯਾ ਹੈ ਹੀ ਆ। ਉਹਨੇ ਨੀ ਪੈਸੇ ਕਿਸੇ ਦੇ ਉਹਦੇ ਚੋਰੀ ਕੀਤੇ ਹੋਣ ਤੇ ਫੇਰ ਹੀ ਆ ਨਾ। ਉਹਨੂੰ ਪਤਾ ਸੀ ਵੀ ਮੈਂ ਝੂਠੀ ਪੈਣਾ ਵਾ ਤੇ ਉਹ ਉੱਡ ਗਈ ਪਹਿਲਾਂ ਹੀ ਉਹਨੂੰ ਲੈ ਕੇ।
ਆਹ ਗੱਲ ਥੋੜੀ ਹੁੰਦੀ ਆ, ਸਾਨੂੰ ਕਿਹੜਾ ਪਤਾ ਨਹੀਂ ਉਹ ਪੈਸੇ ਕਿੱਥੋਂ ਆਏ ਆ ਕਿੱਥੋਂ ਨਹੀਂ ਆਏ।
ਪੁੱਤ, ਪਤਾ ਤੇ ਸਾਨੂੰ ਸਾਰਾ ਹੀ ਆ, ਪਰ ਅਸੀਂ ਕੁੰਦੇ ਨਹੀਂ ਆ, ਤੇ ਜੇ ਅਸੀਂ ਨਹੀਂ ਨਾ ਕੁੰਦੇ ਤੇ ਉਹ ਨਜਾਇਜ਼ ਫਾਇਦਾ ਚੁੱਕਦੀ ਸਾਡੀ ਭਲਮਾਨਸੀ ਦਾ।
ਸਾਨੂੰ ਹਰ ਇੱਕ ਗੱਲ ਚਾਹੁੰਦੇ ਰਹਿੰਦੇ ਆ ਵੀ ਸਾਰਾ ਖਰਚਾ ਘਰ ਦਾ ਅਸੀਂ ਚਲਾਉਂਦੇ ਆ, ਕਿਹੜਾ ਰੁਪਈਆ ਇਹ ਘਰ ਨਹੀਂ ਦਿੰਦੇ, ਘਰ ਦਾ ਖਰਚਾ ਤੇ ਸਾਡੇ ਡੰਗਰਾਂ ਸਿਰੋਂ ਹੀ ਚੱਲਦਾ ਵਾ।
ਚੱਲ ਮੇਰਾ ਪੁੱਤ, ਤੂੰ ਨਾ ਇਦਾਂ ਦੀਆਂ ਗੱਲਾਂ ਕਰ, ਤੈਨੂੰ ਨਹੀਂ ਲੋੜ ਇਹਨਾਂ ਦੇ ਇਹੋ ਜਿਹੀਆਂ ਗੱਲਾਂ ਕਰਨ ਦੀ। ਉਹ ਤੇ ਫੇਰ ਕਹਿਣਾ ਵਾ ਵੀ ਚੁੱਕਣਾ ਦਿੰਦੇ ਆ। ਚੱਲ ਕੋਈ ਗੱਲ ਨਹੀਂ, ਹੁਣ ਅਸੀਂ ਕਿੰਨਾ ਕੁ ਚਿਰ ਚੁੱਪ ਕੀਤੇ ਰਹਿਣਾ।
ਚਲੋ ਮੇਰਾ ਤੇ ਕੋਈ ਨਹੀਂ, ਉਹ ਵਿਚਾਰੇ ਵੀਰ ਨੂੰ ਕਹਿਣ ਦੀ ਕੀ ਲੋੜ ਸੀ, ਉਹ ਤੁਹਾਨੂੰ ਪਤਾ ਕਿੰਨਾ ਚੰਗਾ ਮੁੰਡਾ ਵਾ।
ਹੈ ਤੇ ਸਹੀ ਆ ਬਾਊ, ਪਰ ਹੁਣ ਤੇਰੇ ਪਾਪਾ ਨੂੰ ਜਦੋਂ ਗੁੱਸਾ ਸੀ ਤੇ ਉਹਨਾਂ ਨੇ ਕਿਸੇ ਤੇ ਨਾ ਕਿਸੇ ਤੇ ਕੱਢਣਾ ਤੇ ਹੈ ਸੀਗਾ। ਨਾਲ ਉਹਨੂੰ ਵੀ ਵਿਚਾਰੇ ਨੂੰ ਆਟੇ ਨੂੰ ਪਲੇਥਣ ਲੱਗਣਾ ਸੀ ਜਦੋਂ ਤੇਰੇ ਲਾਗੇ ਬੈਠਾ ਸੀ ਤੇ।
ਉਹ ਵਿਚਾਰਾ ਆਪਣੇ ਘਰ ਕੀ ਆਖੂਗਾ, ਸਿਆਣਾ ਬਿਆਣਾ ਹੈਗਾ ਵਾ।
ਤੇ ਤੁਸੀਂ ਕਰਨ ਕੀ ਡਏ ਸੀ ਪੁੱਤ ਉੱਥੇ?
ਮੰਮੀ, ਕਰਨਾ ਕੀ ਆ, ਮੈਂ ਤੁਹਾਡੇ ਕੋਲ ਪੈਸੇ ਨਹੀਂ ਖੜੇ ਪਿੱਛੇ ਜੇ ਮੈਂ ਤੁਹਾਡੇ ਕੋਲ 200 ਰੁਪਇਆ ਲਿਆ ਸੀ ਤੇ ਉਹ ਮੈਂ ਸਪਰਿੰਗ ਰੋਲ ਉਹਨੂੰ ਖਵਾ ਲਏ ਸੀ ਵਿਚਾਰੇ ਨੂੰ।
ਹਾਂ।
ਉਹ ਆਂਦਾ ਤੂੰ ਮੋਟਰਸਾਈਕਲ ਲਿਆ ਨਵਾਂ, ਉਹਦੀ ਪਾਰਟੀ ਨਹੀਂ ਦਿੱਤੀ ਹਜੇ ਤੱਕ, ਤੇ ਨਾਲੇ ਜੂਸ ਪੀਣ ਡੇ ਸੀ ਤੇ ਪਾਪਾ ਨੇ ਸਾਰਾ ਰੋੜਤਾ ਜੂਸ ਵੀ, ਉਹਦੇ ਸਾਹਮਣੇ ਮੇਰੀ ਬਹੁਤ ਬੇਇੱਜ਼ਤੀ ਕੀਤੀ ਉਹਨਾਂ।
ਚੱਲ ਕੋਈ ਨੀ ਮੇਰਾ ਪੁੱਤ, ਮੈਂ ਆਪੇ ਸਮਝਾ ਲੂੰਗੀ ਉਹਨੂੰ, ਮੈਂ ਉਹਦੇ ਲਾਗੇ ਜਾਊਂਗੀ ਨਾ। ਤੂੰ ਨਾ ਰੋ ਮੇਰਾ ਪੁੱਤ। ਚਾਹ ਪੀਣੀ, ਬਣਾਵਾਂ?
ਨਹੀਂ, ਪਿਆਲ ਦੀ ਚਾਹ ਤੁਸੀਂ ਬਸ ਰਹਿਣ ਦਿਓ, ਮੇਰੇ ਲਾਗੋਂ ਚਲ ਜਾਓ ਬਸ।
ਨਾ ਮੇਰਾ ਪੁੱਤ, ਰੋਣਾ ਨਹੀਂ ਹੈ, ਦੱਸ ਮੇਰੇ ਪੁੱਤ।
Gurnam, ਮੇਰੀ ਸੁਣ ਗੱਲ, ਐਵੇਂ ਉੜਦਿਆਂ ਦੇ ਮਗਰ ਨਹੀਂ ਲੱਗੀਦਾ ਹੋਈਦਾ। ਪੂਜਾ ਤੇ ਤੈਨੂੰ ਪਤਾ ਸ਼ੁਰੂ ਤੋਂ ਚਲਾਕ ਵਾ, ਮੈਨੂੰ ਨਹੀਂ ਲੱਗਦਾ ਜੇ ਉਹਨੇ ਚੋਰੀ ਹੋਈ ਹੁੰਦੀ ਤੇ ਭਲਾ ਮੋਟਰਸਾਈਕਲ ਤੇ ਲੱਤ ਦੇ ਕੇ ਗਾਂਹ ਜਾਂਦੀ ਉਹ।
ਨਹੀਂ ਭੂਆ ਜੀ, ਉਹ ਪੂਜਾ ਭਾਬੀ ਕਿਹੜੀ ਨਿਆਣੀ ਆ, ਜੇ ਕੁਛ ਨਾ ਕੁਛ ਉਹਦੇ ਊਚ ਨੀਚ ਹੋਈ ਆ ਤਾਂ ਉਹਨੇ ਫੇਰ ਹੀ ਆਖਿਆ ਆ।
ਮਾਤਾ, ਗੱਲ ਉਹ ਨਹੀਂ ਆ, ਗੱਲ ਆ ਪੈਸੇ ਚੋਰੀ ਹੋਈ ਦੀ। ਮਾੜੀ ਮੋਟੀ ਗੱਲ ਹੁੰਦੀ ਤੇ ਮੈਂ ਛੱਡ ਦਿੰਦਾ ਉਹਨੂੰ। ਹੁਣ 30 40 ਹਜ਼ਾਰ ਰੁਪਈਆ ਦੱਸਣ ਡਈ ਵੀ ਚੋਰੀ ਹੋਇਆ, ਮਾੜੀ ਮੋਟੀ ਗੱਲ ਥੋੜੀ ਆ। ਅੱਜ ਪੈਸੇ ਚੋਰੀ ਕੀਤੇ, ਕੱਲ ਨੂੰ ਹੋਰ ਲਾਂਭੇ ਕਰੂ, ਫੇਰ ਚੰਗੇ ਰਹੋਗੇ ਤੁਸੀਂ?
ਨਾ ਭਾਜੀ, ਕੋਈ ਨਾ ਕੋਈ ਗੱਲ ਹੋਈ ਆ। ਤੇ ਨਾਲੇ ਮੇਰੀ ਗੱਲ ਸੁਣੋ, ਜਵਾਨ ਜਹਾਨ ਖੂਨ ਵਾ ਤੇ ਤੁਸੀਂ ਉਹਨੂੰ ਹੁਣੇ ਖਿੱਚ ਪਾ ਕੇ ਰੱਖੋ। ਇਹ ਨਾ ਹੋਵੇ ਵੀ ਅੱਜ ਇਹਨੇ ਥੋੜੀ ਕੀਤੀ ਆ ਤੇ ਕੱਲ ਨੂੰ ਕੋਈ ਵੱਡਾ ਹੱਥ ਪਾਵੇ, ਫਿਰ ਤੁਸੀਂ ਪਛਤਾਉਣਾ ਜੇ।
ਗੱਲ ਠੀਕ ਆ ਜੋਤੀ ਮੰਮੀ ਜੋ ਆਖਣ ਡਈ ਜੋਤੀ।
ਮੈਨੂੰ ਆਪਣੇ ਪੋਤੇ ਤੇ ਯਕੀਨ ਵਾ ਪੂਰਾ, ਮੇਰਾ ਪੋਤਾ ਨਹੀਂ ਏਦਾਂ ਕਰ ਸਕਦਾ। ਤੂੰ ਕਿਉਂ ਨਹੀਂ ਮੰਨਦਾ?
ਉਹ ਪਤਾ ਮਾਤਾ, ਇਹ ਨਹੀਂ ਗੱਲ ਹੁੰਦੀ ਪੋਤੇ ਚ ਕੀ ਨਾ ਜਿਹੜੀ ਬਾਹਰ ਸੁਸਾਇਟੀ ਉਹ ਮੈਂ ਤੇ ਵੇਖੋ ਦੁਨੀਆ ਉਲਟ ਪਾਸੇ ਲਾਉਂਦੀ ਨਿਆਣਿਆਂ ਨੂੰ ਵੀ ਘਰੋਂ ਚੋਰੀ ਕਰ ਲਾ ਜਾ ਕੇ। ਤੇ ਨਾਲੇ ਮੰਮੀ ਜਿਹੜਾ ਸਮਾਨ ਖਾਣ ਡਿਆ ਨਾ, ਠੰਡੇ ਪੀਣ ਡਿਆ, ਨਾਲੇ ਕਿ ਉਹ ਨੂਡਲ ਨਾਡਲ ਪਤਾ ਨੀ ਕੀ ਲਿਫਾਫਾ ਭਰਿਆ ਸੀ, ਉਹ ਪੈਸੇ ਦੱਸ ਕਿੱਥੋਂ ਆਏ ਇਹਨੂੰ?
ਤੂੰ ਉਹਨੂੰ ਪੁੱਛਿਆ ਵਾ ਵੀ ਉਹ ਪੈਸੇ ਕਿੱਥੋਂ ਲਏ ਸੀਗੇ?
ਉਹ ਘਰੋਂ ਖੜੇ ਨੇ ਫੇਰ ਹੀ ਆਏ, ਉਹ ਚੋਰੀ ਕੀਤੇ ਉਹਨੇ।
ਭੂਆ ਜੀ, ਉਸ ਤਰ੍ਹਾਂ ਮੇਰਾ ਕੋਈ ਫਰਜ਼ ਤੇ ਨਹੀਂ ਬਣਦਾ ਤੁਹਾਡੇ ਘਰ ਦੀ ਗੱਲਾਂ 'ਚ ਦਖਲਅੰਦਾਜ਼ੀ ਕਰਨ ਦਾ, ਪਰ ਫਿਰ ਵੀ ਮੇਰੇ ਕੋ ਵੇਖ ਕੇ ਰਿਹਾ ਨਹੀਂ ਜਾਂਦਾ ਵੀ ਇਹ ਜਿਹੜਾ ਮੁੰਡਾ ਇਹ ਗਿਆ ਵਿਗੜਦਾ, ਤੁਸੀਂ ਇਹ ਤੇ ਜ਼ਿਆਦਾ ਪੋਚੇ ਨਾ ਪਾਓ ਵੀ ਕੱਲ ਨੂੰ ਤੁਸੀਂ ਪਛਤਾਉਣਾ ਜੇ, ਮੁੜ ਕੇ ਵੇਲਾ ਖੁੰਝਿਆ ਹੱਥ ਨਹੀਂ ਆਉਂਦਾ ਹੁੰਦਾ। ਤੇ ਬਾਕੀ ਤੁਹਾਡੀ ਮਰਜ਼ੀ, ਮੇਰਾ ਕੰਮ ਹੀਗਾ ਕਹਿਣਾ, ਮੰਨਣੀ ਮੰਨੋ, ਨਹੀਂ ਮੰਨਣੀ ਤੇ ਨਾ ਸਹੀ।
ਠੀਕ ਹੀ ਆਖਣ ਡਈ ਜੋਤੀ। ਮੰਮੀ, ਸਿਆਣੇ ਬਣੋ ਤੁਸੀਂ, ਉਹਨੂੰ ਨੱਥ ਪਾਉਣ ਦੋ ਮੈਨੂੰ, ਚੰਗੇ ਰਹੋਗੇ ਤੁਸੀਂ।
ਆਹ ਵਾਵਾ ਜੋਤੀ, ਤੂੰ ਚੰਗਾ ਕੀਤਾ, ਅੱਗ ਤੇ ਤੂੰ ਲਾ ਆਈ ਆ। ਸਿਆਣੇ ਆਂਦੇ ਹੁੰਦੇ ਆ ਵੀ ਜਦੋਂ ਦੋ ਬਿੱਲੀਆਂ ਲੜਦੀਆਂ ਹੋਣ ਨਾ ਤੇ ਤੀਜੇ ਨੂੰ ਫਾਇਦਾ ਚੁੱਕ ਲੈਣਾ ਚਾਹੀਦਾ ਵਾ। ਇੰਜ ਕਰਦੀ, ਹੁਣ ਇਹ ਲੜਦੇ ਰਹਿਣਗੇ ਤੇ ਮੈਂ ਇਹਨਾਂ ਦੇ ਘਰ ਤੇ ਕਬਜ਼ਾ ਕਰੂੰ ਹੁਣ ਚੰਗੀ ਤਰ੍ਹਾਂ ਹੀ।
ਚੱਲ ਭਾਈ, ਕਰਨ ਨਿਆਣਾ ਵਾ, ਪਿਆਰ ਦਾ ਵਾਸਤੇ ਨਾਲ ਸਮਝਾਈਦਾ ਹੁੰਦਾ ਵਾ। ਜਿਆਦਾ ਗਰਮ ਹੋ ਕੇ ਨਹੀਂ, ਤੱਤਾ ਹੋ ਕੇ ਨਹੀਂ ਕੰਮ ਚੱਲਦਾ ਹੁੰਦਾ।
ਇਹੋ ਤੈਨੂੰ ਮੈਂ ਕਹਿਣ ਡਈ ਆ ਵੀ ਬਹਿ ਕੇ ਜਿਹੜੀ ਗੱਲ ਹੋ ਜਾਣੀ ਉਹਦੀ ਰੀਸ ਨਹੀਂ ਹੁੰਦੀ।
ਆ ਬਹਿ ਕੇ ਇਹਨੂੰ ਸਮਝਾ ਲਓ।
ਉਹ ਬੜਾ ਸਮਝਾਈਦਾ ਭਾਜੀ, ਉਹ ਵੀ ਨਹੀਂ ਸਮਝਦਾ ਗੱਲ ਨੂੰ। ਜੇ ਐਨ ਆਖੇਦਾ ਤਾਂ ਐਨੂੰ ਜਾਂਦਾ ਵਾ। ਹੁਣ ਨਿਆਣਾ ਵਾ, ਮੂੰਹ ਦਾੜੀ ਆਈ ਉਹਦੇ, ਹੁਣ ਸਾਡੇ ਤੋਂ ਵੱਡਾ ਆਇਆ, ਜਵਾਨ ਹੋਇਆ ਵਾ।
ਤੁਹਾਡੀ ਗੱਲ ਮੰਨਦੇ ਆ ਕਿ ਦਾੜੀ ਆਈ ਆ, ਅਕਲ ਤੇ ਨਹੀਂ ਨਾ ਆਈ ਹਲੇ। ਨਿਆਣਾ ਮੁੰਡਾ ਆਪੇ ਸਮਝ ਜੂਗਾ।